ਅਛੀਵੜਾ ਦੇ ਪਿੰਡ ਫਸੇ ਵਿਖੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤੁਸੀ ਬੰਦਾ ਦौरा ਕੀਤਾ ਤੇ ਰਾਹਤ ਕਾਰਜਾਂ ਦੇ ਵਿੱਚ ਲੱਗੇ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਤੇ ਪਈ ਇਸ ਕੁਦਰਤੀ ਆਫਤ ਦੇ ਨਾਲ ਨਜਿੱਠਣ ਦੇ ਲਈ ਪੂਰਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਹੈ ਉਹਨਾਂ ਨੇ ਆਪਣੇ ਕੋਲੋਂ 2 ਲੱਖ ਰੁਪਏ ਦੀ ਰਾਹਤ ਕਮਾ ਦੇ ਲਈ ਰਾਸ਼ੀ ਦਿੱਤੀ ਹੈ ਤੇ ਹੋਰ ਵੀ ਸਹਾਇਤਾ ਦੇ ਲਈ ਲੋਕਾਂ ਨੂੰ ਪ੍ਰੋਤਸਾਹਿਤ ਦਿੱਤਾ ਉਹਨਾਂ ਨੇ ਹਲਕੀ ਦੇ ਸਾਰੇ ਅਕਾਲੀ ਆਗੂ ਨੂੰ ਹਦਾਇਤ ਕੀਤੀ ਹੈ ਕਿ ਬੰਤੇ ਮੈਨ ਪਾਵਰ ਦੀ ਬਹੁਤ ਜ਼ਰੂਰਤ ਹੈ ਇਸ ਲਈ ਸਾਰੇ ਅਕਾਲੀ ਆਗੂ ਅੱਗੇ ਹੋ ਕੇ ਲੋਕਾਂ ਦਾ ਸਹਿਯੋਗ ਦੇ ਉਹਨਾਂ ਨੇ ਹਲਕਾ ਸਮਰਾਲਾ ਦੇ ਇੰਚਾਰਜ ਪਰਮਜੀਤ ਸਿੰਘ ਤੇ ਲੋਨੂ ਵੀ ਕਿਹਾ ਕਿ ਜੋ ਚੀਜ਼ ਦੀ ਵੀ ਜ਼ਰੂਰਤ ਹੁੰਦੀ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਜਾਵੇ ਉਹ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਟੋ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਕਟ ਕੋਈ 20 ਘੰਟੇ ਲੱਗੀ ਹੈ ਜੀ ਪੂਰੀ ਇਥੇ ਸਾਰੇ ਇਲਾਕੇ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਉਹ ਜਿਹੜਾ ਟੀਮ ਲੈ ਕੇ ਬੈਠੇ ਐ ਇਥੋਂ ਦੇ ਸਰਪੰਚਾ ਜਿਹੜੇ ਕੋਆਰਡੀਨੇਟ ਕਰ ਰਿਹਾ ਤੁਸੀਂ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨਪਾਵਰ ਦੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਐ ਜੇ ਉਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਜਦ ਮੈਂ ਸਮਝਾ ਲਿਆ ਉਹ ਕਹਿੰਦਾ ਹੈ कि ਤੁਸੀਂ ਆਪਣੇ ਚਾਰ ਚੁੱਕ ਨੂੰ ਮੁੰਡਾ ਕਿਉਂ ਕਿ ਇਥੇ ਤੁਹਾਨੂੰ 2 ਘੰਟੇ ਕੰਮ ਕਰਨਾ ਕਰਦਾ ਆ ਤਾਂ ਇਹ ਨਾਲ ਹਿੰਮਤ ਆ ਕਿ ਆ ਪਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਤੋਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਫਰਮੀ ਕਿਸੇ ਦੀ ਕਮੀ ਰੱਖ ਰਹੇ ਸਭ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਪਾ ਉੱਥੇ ਉੱਥੇ ਕੀ ਹਾਲਤ ਹੈ ਬਹੁਤ ਬੁਰੇ ਹਾਲਤ ਹੈ ਮੀਨ ਰਕਮੀ ਰਿਆ ਆ ਖਾਸ ਕਰਕੇ ਉਧਰ ਜਿਹੜਾ ਸਤਪ ਆਪਣਾ ਜਾਇਗਾ ਆਪਣਾ ਸੁਲਤਾਨਪੁਰ ਲੋਧੀ ਇਤਿਆ ਉੱਥੇ ਵੀ ਹਾਂ ਬਹੁਤ ਰਹਾ ਹੈ ਸਰਕਾਰ ਨੂੰ ਲੈ ਕੇ ਕਿਵੇਂ ਦੇਖ ਦੂੰ ਸਰ ਸਰਕਾਰ ਨੂੰ ਲੈ ਕੇ ਕਿਵੇਂ ਦੇਖ ਇੱਕ ਮਿੰਟ ਸਰਪੰਚ ਸਾਹਿਬ ਮੈਂ ਲੰਦਾ ਜੀ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਨਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚੀ ਖਬਰ ਲੈਣ ਆਈ ਹੋ ਮੈਂ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇਹ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਦੂਸਰੇ ਕੰਢੇ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚੀਆਂ ਪਹੁੰਚਦੀਆਂ ਵੈਸੇ ਮੁੱਕੀ ਜਾਂਦੀਆਂ ਨੇ ਜੀ ਅੱਜ ਤੱਕ ਸਾਨੂੰ ਪਹੁੰਚ ਨਹੀਂ ਰਹੀ ਇੱਥੇ ਆ ਕੇ ਪੁੱਛਿਆ ਪਿਛਲੇ 4-5 ਸਾਲਾਂ ਤੋਂ ਲੋਕੀ ਸਰਕਾਰ ਨੂੰ ਦੁਹਾਰਾ ਲਗਾ ਰਹੇ ਆ ਕਿ ਇਹ ਜਿਹੜਾ ਦਰਿਆ ਕਿੱਢੀ ਤੋਂ ਬਹੁਤ ਖਰਾਬ ਆ ਕਿ ਇੱਥੇ ਕਿਸੇ ਜੀ ਮਤਲਬ 2-3 ਸਾਲਾਂ ਤੋਂ ਜੀ ਮੇਰੇ ਤਾਂ ਕਰ ਰਹੇ ਆ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਉਹ ਆਪਣੀ ਮਰਜ਼ੀ ਨਾਲ ਆਪਣਾਵਨਾ ਕੰਮ ਕਰਕੇ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਜਿਹੜੀ ਹੁਣ ਮੇਨ ਟੋਪਿਕ ਸੀ ਕਿਸੇ ਪਿੰਡ ਦੀ ਜਿਹਨੇ ਹੋਰ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਤਾਂ ਸਭ ਤੋਂ ਪਹਿਲਾ ਹੰਗਰੀ ਹੈ ਜੀ ਉਤੋਂ ਬਾਅਦ ਕਿਰਦੇ-ਕਿਰਦੇ ਜੀ ਅਗੇ ਢਾ ਲੱਗਦੀ ਆ ਇਹਦਾ ਲਾਕੇ ਨਹੀਂ ਸੰਕਦਾ ਮੈਂ ਥੋੜੀ ਚੈਨਲਾਂ ਦੇ ਰਾਹੀਂ ਬਹੁਤ-ਬਹੁਤ ਧੰਨਵਾਦ ਕਰਦਾ ਚਾਹੁੰਦਾ ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ ਤੁਸੀਂ ਆ ਕੇ ਸਾਨੂੰ ਮਿਲਿਆ ਉਹ ਕਰੇ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਪ੍ਰਬੰਧਕ ਕਮੇਟੀ ਤੋਂ ਬਾਅਦ ਜਿਹੜ ਬਾਜ ਆ ਕੇ ਸਾਰਿਆਂ ਦਾ ਕੋਈ ਪਤਾ ਨਹੀਂ ਲੱਗਿਆ ਕਿ ਹੁਣ ਥੋੜਾ ਜਿਹੀ ਮਦਦ ਕਰਨ ਦੇ ਆਉਂਦੇ ਹੋ ਜੀ ਤੁਹਾਨੂੰ ਸਿਫਾਰਸ਼ ਕਰੀਏ ਕਿ ਜੇ ਆਪਾਂ ਇਹ ਜੀ ਬੰਦੇ ਕਿ ਜਾਈਏ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਹੈ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੋ ਜਾਂਦੀ ਹੈ ਤੇ ਸਾਰੇ ਆਲੇ-ਦਾਲੇ ਦੇ ਪਿੰਡਾਂ ਨੂੰ ਤੇ ਸਾਰਿਆਂ ਨੂੰ ਇਹ ਬੀਬੀ ਆ ਤੁਸੀਂ ਸਾਡੇ ਕੋਲ ਪਹੁੰਚਾਓ ਥੈਡੇ ਲੈ ਕੇ ਮਿੱਟੀ ਬਾਰੇ ਬਹੁਤ ਬਹੁਤ ਵੀ ਧੰਨਵਾਦ ਕਰਦੇ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕਰ ਗਿਆ ਜਿਵੇਂ ਅਸੀਂ ਟਰੈਕਟਰਾਂ ਤੇ ਤੇਲ ਪਾਉਣਾ ਜਿੰਦਰੀਆਂ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੋੜੀ ਪੈਂਦੀ ਆ ਆਰਮੀ ਵਾਲੇ ਸਾਡੇ ਕੋਲ ਰਹਿੰਦੇ ਉਹਨਾਂ ਨੂੰ ਵੀ ਕਮਾਂਡ ਹੁੰਦੀ ਆ ਵੀ ਆਹ ਜੀ ਦੀ ਸਰ ਮੌਕੇ ਤੇ ਲੋੜ ਆ ਜੀ ਠੀਕ ਕਿ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ ਇੱਕ ਸ਼ਿਫਟ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਸ਼ਿਫਟਾਂ ਦੇ ਬਲ ਤੇ ਬੰਦ ਪਾਉਂਦੇ ਕਹਿੰਦੇ ਆ ਜੀ ਇਹ ਬੜੇ ਮਾੜੇ ਹਾਲਾਤ ਨੇ ਜਿਹੜਾ ਅਸੀਂ ਇਸ ਟਾਈਮ ਸੰਗੋਟਪੁਰ ਦਾ ਸੱਸੀਆਂ ਬੰਦ ਕੋ ਖੜੇ ਆ ਪਰ ਇੱਥੇ ਪ੍ਰੋਬਲਮ ਇਹ ਆ ਕਿ ਜੇ ਇੱਥੇ ਕੁਝ ਹੋ ਜਾਂਦਾ ਤਾਂ ਸਮੁੱਚਾ ਜਿਹੜਾ ਮੱਠਵਾੜਾ ਸਾਈਡ ਦਾ ਇਲਾਕਾ ਬੀਟ ਖੇਤਰਾ ਸਾਰਾ ਇਹਦੇ ਨਾਲ ਨੁਕਸਾਨਿਆ ਜਾ ਸਕਦਾ ਪਿਛਲੇ 3-4 ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾ ਕਾਫੀ ਹੈ ਇੱਥੇ ਲਈ ਸੰਗਠੀ ਆਪਣੇ ਲੈਵਲ ਦੇ ਉੱਤੇ ਜੇ ਮੈਂ ਕਹਾ ਕਿ ਇਸ ਟਾਈਮ ਰੁਕੀ ਬੈਠੀ ਆ ਮੈਂ ਸਲੂਟ ਕਰਦਾ ਪੰਜਾਬੀਆਂ ਨੂੰ ਕਿਉਂਕਿ ਜੇਹੀ ਮਾੜੀ ਘੜੀ ਦੇ ਵਿੱਚ ਉਹ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮਾਰਦੇ ਆ ਤਜਕੀਨਨ ਤੌਰ ਤੇ ਪਰਮਾਤਮਾ ਦੇ ਨਾਲ ਖੜਦਾ ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਦੀਪ ਸਿੰਘ ਜੀ ਬਾਦਲ ਜੀ ਦਾ ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀਆਂ ਵਾਇਰਲ ਹੋਈਆਂ ਸੀ ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਦ ਤੇ ਜਾਣਾ ਚਾਹੁੰਦਾ ਅੱਜ ਜੋ ਆਏ ਨੇ ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ ਗਾਹਾਂ ਤੋਂ ਸਾਡੀ ਡਿਊਟੀ ਵੀ ਲਈ ਆ ਵੀ ਪੱਕੇ ਤੌਰ ਤੇ ਤੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋਡ ਪੈਂਦੀ ਆ ਚਾਹੇ ਡੀਜ਼ਲ ਦੀ ਹੋਵੇ ਤਰਪਾਲਾਂ ਦੀ ਹੋਵੇ ਦਵਾਈਆਂ ਦੀ ਹੋਵੇ ਕੋਈ ਵੀ ਇਹਨਾਂ ਨੂੰ ਲੋਡ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕਾਂ ਸਰਪੰਚ ਸਾਹਿਬ ਨੂੰ ਨੰਬਰ ਵੀ ਦਿੱਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਰਵਾਂਗੇ ਜੋ ਪਾਰਟੀਕਲ ਹੁਕਮ ਲੱਗਿਆ ਤਾਂ ਇਹਨਾਂ ਨੂੰ ਭਵਾਵਾਂਗੇ ਤੇ ਆਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ ਜਲਦੀ ਪੰਜਾਬੀ ਇਹਨਾਂ ਤੋਂ ਸਰਕਾਰਾਂ ਪਾਣੀ ਵੀ ਹੋਰ ਛੱਡਿਆ ਜਾ ਰਿਹਾ ਬਾਹਰ ਇਸ ਤੇ ਕਿਸ ਤਰ੍ਹਾਂ ਦੀ ਸਿੱਖਿਆ ਦਿਖੋ ਪ੍ਰੋਬਲਮ ਹੈ ਇਸ ਟਾਈਮ ਤੇ ਹਰ ਸਾਰਾ ਕੰਮ ਡੇਂਜਰਸ ਹੈ ਜੀ ਕਿਉਂਕਿ ਸਰਕਾਰਾਂ ਦੀ ਇਹ ਕਮੀਆਂ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੇ ਗਏ ਕਿਉਂਕਿ ਅਜੇ ਹਾਲ ਤੱਕ ਕਿਸੇ ਟਾਈਮ ਵੀ ਹੋ ਸਕਦਾ ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ ਪਰ ਆਪਾਂ ਨੂੰ ਤਿਆਰ ਬਤਿਆ ਰਹਿਣਾ ਚਾਹੀਦਾ ਜੀ ਸਰਕਾਰ ਨਾਕਾਮਜਬ ਰਹੀ ਹੈ ਪਰ ਮੈਂ ਧੰਨਵਾਦ ਕਰਦਾ ਸਮੁੱਚੀ ਕਾਲੀ ਦਲ ਦੀ ਟੀਮ ਦਾ ਜਿਹੜੇ ਹਰੇਕ ਜਿਹੜਾ ਪ੍ਰਭਾਵ ਏਰੀਆ ਤੇ ਹਰੇਕ ਤੇ ਚੀਜ਼ ਦੀ ਚਾਹੇ ਉਸ ਮਗਰੀ ਦੀ ਲੋੜ ਹੋਵੇ ਚਾਹੇ ਡੀਜ਼ਲ ਦੀ ਲੋੜ ਹੋਵੇ ਚਾਹੇ ਪੰਪਾਂ ਦੀ ਲੋੜ ਹੋਵੇ ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਆ ਤੰਦ ਹੀ ਨਾ ਖੜੀ ਆ ਮੈਂ ਧੰਨਵਾਦ ਦਿੰਦਾ ਸਮੁੱਚੇ ਇਲਾਕਾ ਨਿਵਾਸੀਆਂ ਦਾ ਜਿਹੜੇ ਪਿੱਛੇ ਵਿਚਾਰ ਪਾ ਦਿਨਾ ਤੇ ਇੱਥੇ ਪਹਰਾ ਲਈ। ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਰਹੇ? ਪ੍ਰਸ਼ਾਸਨ ਦੇ ਪ੍ਰਬੰਧਾਂ ਦਾ ਦੇਖੋ ਤੁਸੀਂ ਇੱਥੇ ਆਮ ਲੋਕਾਂ ਤੋਂ ਜ਼ਿਆਦਾ ਪੁੱਛ ਸਕਦੇ ਹੋ ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਇਹ ਸ਼ਾਇਦ ਪੋਲਿਟਿਕਲ ਸਟੇਟਮੈਂਟ ਹੋ ਜਾਂਦੀ ਹੈ ਪਰ ਮੈਂ ਇਹ ਕਹਿਣਾ ਚਾਹੁੰਗਾ ਕਿ ਲੋਕ ਇਥੋਂ ਨਾ ਕੁਛ ਨੂੰ ਪਰ ਇਹ ਵੀ ਕਿਹਦੀ ਡਿਊਟੀ ਆ ਕਿਹਨੇ ਗਲਤ ਕੀਤਾ ਇਹ ਸਮਾਂ ਰਹਿੰਦੇ ਬਾਅਦ ਚ ਗੱਲ ਕਰ ਲਾਂਗੇ ਫਿਲਹਾਲ ਤਾਂ ਆਪਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ।